ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਹਿਤ ਭਾਗ ਪਹਿਲਾ ਇਸ ਕਿਤਾਬ ਦੇ ਵਿੱਚੋਂ ਅੱਜ ਇੱਕ ਸਾਖੀ ਜੋ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਇਹ ਹੈ ਧਾਰਮਿਕ ਸ਼ੋਰ, ਭਾਵ ਕਿ ਇਹ ਹੈ 18ਵਾਂ ਜਿਹੜਾ ਭਾਗ ਹੈ। ਬਹੁਤ ਸਾਰੇ ਵਿਦਵਾਨਾਂ ਨੇ ਰਾਤ ਦੇ ਪਿਛਲੇ ਪਹਿਰ ਨੂੰ ਬੜਾ ਟਿਕਾਉ ਵਾਲਾ ਬਿਆਨ ਕੀਤਾ ਹੈ। ਇਸ ਸ਼ਾਂਤ ਵਾਤਾਵਰਣ ਵਿੱਚ ਜਦੋਂ ਪਪੀਹਾ ਗੀਤ ਗਾਉਂਦਾ ਹੈ ਤਾਂ ਅਤੀ ਸੁੰਦਰ ਸੰਗੀਤ ਫੈਲਦਾ ਪ੍ਰਤੀਤ ਹੁੰਦਾ ਹੈ। ਜਦੋਂ ਆਵਾਜਾਈ ਦੇ ਤੇਜ਼ ਮਸ਼ੀਨੀ ਸਾਧਨ ਨਹੀਂ ਸਨ, ਤਦੋਂ ਲੋਕੀ ਰਾਤ ਦੇ ਪਿਛਲੇ ਪਹਿਰ ਯਾਤਰਾ ਲਈ ਚੱਲ ਪੈਂਦੇ ਸਨ। ਹਾਲੀ ਹਾਲੀ ਆਪਣੇ ਬਲਦਾਂ ਨੂੰ ਲੈ ਕੇ ਵਾਹੀ ਕਰਨ ਖੇਤਾਂ ਵੱਲ ਟੁਰ ਪੈਂਦੇ ਸਨ। ਗੁਰਬਾਣੀ ਵਿੱਚ ਵੀ ਇਸ ਸੁਹਾਵਣੇ ਸਮੇਂ ਦੀ ਬਹੁਤ ਪ੍ਰਸ਼ੰਸਾ ਕੀਤੀ ਗਈ ਹੈ। ਚਿੜੀ ਚੂਕੀ ਪਹੁ ਫੁੱਟੀ ਵਗਣ ਬਹੁਤ ਤਰੰਗ, ਅਚਰਜ ਰੂਪ ਸੰਤਨ ਰਚੇ ਨਾਨਕ ਨਾਮੈ ਰੰਗ। ਪਿਛਲੇ ਸ਼ਾਂਤ ਵਾਤਾਵਰਣ ਵਿੱਚ ਕੋਈ ਹਾਲੀ ਕੋਈ ਪਾਲੀ ਆਪਣੀ ਮੌਜ ਵਿੱਚ ਲੰਮੀ ਹੇਕ ਲਾ ਕੇ ਜਦੋਂ ਗੀਤ ਗਾਉਂਦਾ ਸੀ, ਬੋਲੀ ਪਾਉਂਦਾ ਸੀ, ਟਿਕਾਉ ਵਾਲੇ ਸਮੇਂ ਵਿੱਚ ਉਹ ਬੋਲ ਪਿੰਡਾਂ ਵਿੱਚ ਦੂਰ ਤੱਕ ਸਾਫ਼ ਸੁਣਾਈ ਦਿੰਦੇ ਸਨ। ਰਾਗੀਆਂ ਦੀ ਆਵਾਜ਼ ਬਹੁਤ ਵੱਡੇ ਇਕੱਠਾਂ ਵਿੱਚ ਸਹਿਜ ਨਾਲ ਹੀ ਸੁਣੀ ਜਾ ਸਕਦੀ ਸੀ। ਕਵੀਸ਼ਰ ਅਤੇ ਲੈਕਚਰ ਕਰਨ ਵਾਲੇ ਵੀ ਆਵਾਜ਼ ਸਾਫ਼ ਸੁਣਾਈ ਦਿੰਦੀ ਸੀ। ਜਿਵੇਂ ਜਿਵੇਂ ਆਬਾਦੀ ਵਿੱਚ ਵਾਧਾ ਹੁੰਦਾ ਗਿਆ, ਮਨੁੱਖੀ ਸ਼ੋਰ ਵਿੱਚ ਵੀ ਬਹੁਤ ਵਾਧਾ ਹੋ ਗਿਆ। ਆਵਾਜ਼ ਨੂੰ ਦੂਰ ਤੱਕ ਪਹੁੰਚਾਉਣ ਲਈ ਫਿਰ ਸਪੀਕਰ ਆ ਗਏ। ਇਹਨਾਂ ਦੀ ਕੰਨ ਪਾੜਵੀਂ ਆਵਾਜ਼ ਨੇ ਸ਼ੋਰ ਪ੍ਰਦੂਸ਼ਣ ਵਿੱਚ ਚੋਖਾ ਵਾਧਾ ਕੀਤਾ। ਹੌਲੀ ਹੌਲੀ ਸਪੀਕਰ ਧਰਮ ਅਸਥਾਨਾਂ ਵਿੱਚ ਪਹੁੰਚ ਗਏ। ਮੰਦਰਾਂ ਵਾਲਿਆਂ ਨੇ ਆਪਣੇ ਭਜਨਾਂ ਰਾਹੀਂ ਲੋਕਾਂ ਦੇ ਕੰਨਾਂ ਦੇ ਪਰਦੇ ਪਾੜ ਦਿੱਤੇ। ਗੁਰਦੁਆਰੇ ਵਾਲਿਆਂ ਨੇ ਇੱਕ ਇੱਕ ਸਪੀਕਰ ਲਾਉਣ ਦੀ ਥਾਵੇਂ ਦੋ, ਤਿੰਨ ਜਾਂ ਚਾਰ ਚਾਰ ਸਪੀਕਰ ਫੁੱਲ ਸਪੀਡ ਵਾਲੇ ਚਲਾ ਦਿੱਤੇ। ਕੋਲ ਖਲੋਤੇ ਬੰਦੇ ਨੂੰ ਵੀ ਸਾਥੀ ਦੀ ਆਵਾਜ਼ ਸੁਣਨੋਂ ਰਹਿ ਗਈ। ਫਿਰ ਮਸ਼ੀਨਰੀ ਦੀ ਬਹੁਤਾਤ ਨੇ ਤਾਂ ਸਾਰੇ ਬੰਨੇ ਭੜਥੂ ਹੀ ਪਾ ਛੱਡਿਆ। ਹੋਰਨਾਂ ਦੀ ਆਵਾਜ਼, ਇੰਜਣਾਂ ਦਾ ਸ਼ੋਰ, ਸਪੀਕਰਾਂ ਦੀਆਂ ਗੂੰਜਾਂ, ਰੇਡੀਓ, ਟੀਵੀ, ਡੀਜੇ, ਫੋਨ, ਰੈਣ ਸਬਾਈ ਜਗਰਾਤੇ, ਹਵਾਈ ਜਹਾਜ਼, ਤੋਪਾਂ ਦੀ ਗੜਗੜਾਹਟ, ਦੀਵਾਲੀ ਦੀ ਆਤਿਸ਼ਬਾਜ਼ੀ, ਚਾਰੇ ਪਾਸੇ ਕੰਨ ਪਾਈ ਨਹੀਂ ਸੁਣਦੀ, ਬਸ ਸ਼ੋਰ ਹੀ ਸ਼ੋਰ ਸੁਣਦਾ ਹੈ। ਬਚਣ ਦਾ ਇੱਕੋ ਤਰੀਕਾ ਹੈ ਕਿ ਕੰਨ ਹੀ ਬੋਲੇ ਕਰਵਾ ਲਈਏ ਤੇ ਫਿਰ ਭਾਵੇਂ ਸ਼ਾਂਤ ਹੋ ਜਾਈਏ, ਨਹੀਂ ਤਾਂ ਸਾਨੂੰ ਇਹ ਟਿਕਣ ਨਹੀਂ ਦੇਣਗੇ।
ਸਮਾਜ ਦੇ ਬਹੁਗਿਣਤੀ ਲੋਕਾਂ ਦੀ ਧਰਮ ਪ੍ਰਤੀ ਅੰਨ੍ਹੀ ਸ਼ਰਧਾ ਹੈ। ਧਰਮੀ ਪੁਰਖ ਜਾਂ ਧਰਮਾਂ ਵਾਲੇ ਅਦਾਰਿਆਂ ਦੇ ਕਾਬਜ਼ ਲੋਕ ਆਏ ਸ਼ਰਧਾਲੂਆਂ ਨੂੰ ਨਿੱਤ ਦਿਨ ਲੁਭਾਵਣੇ ਉਪਦੇਸ਼ ਕਰਦੇ ਹਨ। ਸੰਸਾਰ ਵਿੱਚ ਹੋ ਰਹੇ ਗਲਤ ਕੰਮਾਂ ਦੇ ਚਿੱਠੇ ਫਰੋਲਦੇ ਹਨ। ਰਾਜਨੀਤੀਵਾਨਾਂ ਨੂੰ ਬੇਈਮਾਨ ਦੱਸਦੇ ਹਨ। ਦੁਕਾਨਦਾਰਾਂ ਨੂੰ ਮਿਲਾਵਟੀ ਮਾਲ ਵੇਚਣ ਦੇ ਦੋਸ਼ੀ ਦੱਸਦੇ ਹਨ। ਕਾਰਖਾਨੇਦਾਰਾਂ ਨੂੰ ਘਟੀਆ ਸਮਾਨ ਬਣਾਉਣ ਵਾਲੇ ਗਰਦਾਨਦੇ ਹਨ। ਪੁਲਿਸ ਵਾਲਿਆਂ ਨੂੰ ਜ਼ਾਲਮ ਆਖਦੇ ਹਨ। ਅਦਾਲਤਾਂ ਵੀ ਪੱਖਪਾਤ ਕਰਦੀਆਂ ਹਨ, ਇਹ ਵੀ ਇਹ ਬੋਲਦੇ ਨੇ ਅਤੇ ਉਹਨਾਂ ਅਦਾਲਤਾਂ ਨੂੰ ਵੀ ਕੋਸਦੇ ਨੇ। ਸਰਕਾਰੀ ਮੁਲਾਜ਼ਮ ਡਿਊਟੀ ਇਮਾਨਦਾਰੀ ਨਾਲ ਨਹੀਂ ਨਿਭਾਉਂਦੇ। ਵਿਦਿਆਰਥੀ ਪੜ੍ਹਨ ਵਿੱਚ ਦਿਲ ਨਹੀਂ ਲਾਉਂਦੇ। ਔਰਤਾਂ ਬੇਸ਼ਰਮ ਹੋ ਗਈਆਂ, ਹਯਾ ਦੀਆਂ ਹੱਦਾਂ ਪਾਰ ਕਰ ਰਹੀਆਂ ਨੇ, ਇਹਨਾਂ ਦਾ ਸੋਚਣਾ ਹੈ। ਸਮਾਜ 'ਚ ਅਸ਼ਲੀਲਤਾ ਬਹੁਤ ਵੱਧ ਗਈ ਹੈ। ਨੰਗੇਜਵਾਦ ਦਾ ਬੋਲਬਾਲਾ ਹੋ ਗਿਆ ਹੈ। ਪਵਿੱਤਰ ਰਿਸ਼ਤੇ ਕਲੰਕਿਤ ਹੋ ਰਹੇ ਨੇ। ਲੋਕਾਂ ਦੀ ਧਰਮ ਵਿੱਚ ਸ਼ਰਧਾ ਘਟਦੀ ਜਾ ਰਹੀ ਹੈ। ਚਾਰੇ ਬੰਨੇ ਚੋਰੀਆਂ ਠੱਗੀਆਂ ਵੱਧ ਗਈਆਂ ਹਨ। ਸਮਾਜ ਵਿੱਚ ਗਰੀਬੀ ਹੈ, ਬਿਮਾਰੀਆਂ ਹਨ, ਅਨਪੜ੍ਹਤਾ ਹੈ। ਰਾਮ ਨਾਮ ਤੋਂ ਸੱਖਣੇ ਲੋਕਾਂ 'ਤੇ ਫਿਰ ਰੱਬ ਜੀ ਨਾਰਾਜ਼ ਹੋ ਜਾਂਦੇ ਹਨ। ਇਸੇ ਨਾਰਾਜ਼ਗੀ ਵਿੱਚੋਂ ਹੜ੍ਹ ਆਉਂਦੇ ਹਨ, ਤੂਫਾਨ ਉੱਠਦੇ ਨੇ, ਹਨੇਰੀਆਂ ਧੂੜਾਂ ਪੁੱਟਦੀਆਂ ਹਨ, ਬਰਸਾਤਾਂ ਘਰ ਢਾਉਂਦੀਆਂ ਹਨ, ਭੂਚਾਲ ਆਉਂਦੇ ਹਨ, ਬੇਅੰਤ ਲੋਕ ਤਬਾਹ ਹੋ ਜਾਂਦੇ ਹਨ। ਲੋਕਾਂ ਵਿਚਕਾਰ ਦੰਗੇ ਫਸਾਦ ਹੁੰਦੇ ਨੇ, ਅੱਗਾਂ ਲੱਗਦੀਆਂ ਹਨ, ਸਾਰੇ ਪਾਸੇ ਹਾਹਾਕਾਰ, ਪਰੇਸ਼ਾਨੀ ਅਤੇ ਸ਼ੋਰ। ਲੱਚਰ ਫਿਲਮਾਂ ਬਣਦੀਆਂ ਹਨ, ਵਿੱਚ ਅਸ਼ਲੀਲ ਦ੍ਰਿਸ਼ ਅਤੇ ਗੰਦੇ ਗੀਤ ਫਿਲਮਾਏ ਹੁੰਦੇ ਹਨ। ਵਿਆਹਾਂ ਸ਼ਾਦੀਆਂ ਵਿੱਚ ਨੰਗੇ ਜਿਸਮ ਵਾਲੀਆਂ ਔਰਤਾਂ, ਲੜਕੀਆਂ ਨੱਚਦੀਆਂ ਹਨ। ਸਾਰੇ ਵੱਡੇ ਛੋਟੇ, ਭੈਣ ਭਰਾ, ਮਾਂ ਪੁੱਤਰ, ਪਿਓ ਧੀ, ਦਾਦੀ ਪੋਤਾ ਤੱਕ ਸਾਰੇ ਰਲ ਕੇ ਇਸ ਨੀਚਤਾ ਨੂੰ ਵੇਖਦੇ ਨੇ, ਸੁਣਦੇ ਨੇ। ਬਜ਼ੁਰਗਾਂ ਦਾ ਸਤਿਕਾਰ ਜਾਂਦਾ ਰਿਹਾ। ਬੱਚਿਆਂ ਦੀ ਪਾਲਣਾ ਠੀਕ ਢੰਗ ਨਾਲ ਨਹੀਂ ਕਰਵਾਈ ਜਾ ਰਹੀ। ਵਿੱਦਿਆ ਦਾ ਅਤੇ ਗੁਰੂ ਦਾ ਬੱਚੇ ਸਨਮਾਨ ਨਹੀਂ ਕਰਦੇ। ਮਾਸਟਰ ਵਿਦਿਆਰਥੀਆਂ ਨੂੰ ਸਿਦਕ ਦਿਲੀ ਨਾਲ ਨਹੀਂ ਪੜ੍ਹਾਉਂਦੇ। ਰਿਸ਼ਤੇ ਕਲੰਕਿਤ ਹੋ ਰਹੇ ਹਨ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਬਹੁਤ ਵੱਧ ਗਿਆ ਹੈ। ਨਸ਼ਿਆਂ ਨੇ ਸਮਾਜ ਨੂੰ ਅਪਵਿੱਤਰ ਬਣਾ ਦਿੱਤਾ ਹੈ। ਸੰਗੀਤ ਦੀਆਂ ਸੁਰਾਂ ਬੇਸੁਰੀ ਵਿੱਚ ਬਦਲ ਗਈਆਂ ਹਨ। ਮਨੁੱਖ ਦਾ ਖਾਣਾ ਪਲੀਤ ਹੋ ਗਿਆ ਹੈ। ਪਹਿਨਣਾ ਬੇਸ਼ਰਮੀ ਵਾਲਾ ਹੋ ਗਿਆ ਹੈ। ਸਮਾਜ ਵਿੱਚ ਧਰਮ ਗ੍ਰੰਥਾਂ ਦਾ ਸਤਿਕਾਰ ਨਹੀਂ ਲੋਕੀ ਮੰਨਦੇ, ਬਸ ਵਿਖਾਵਾ ਹੀ ਕਰਦੇ ਨੇ। ਦੁਨੀਆ ਦਾ ਰੱਬ ਤੋਂ ਹੀ ਭਰੋਸਾ ਉੱਠ ਗਿਆ ਹੈ। ਬੁਰੇ ਕੰਮ ਕਰਦੇ ਹੋਏ ਲੋਕੀ ਰੱਬ ਤੋਂ ਅੱਜ ਕੱਲ੍ਹ ਡਰਦੇ ਹੀ ਨਹੀਂ।
ਉੱਪਰ ਵਰਣਿਤ ਬੁਰਾਈਆਂ ਜਾਂ ਵਿਕਾਰਾਂ ਦਾ ਧਾਰਮਿਕ ਸਟੇਜਾਂ ਤੋਂ ਧਰਮ ਮੁਖੀ ਜਾਂ ਧਾਰਮਿਕ ਬੁਲਾਰੇ ਹਰ ਰੋਜ਼ ਕਈ ਵਾਰੀ ਵਿਖਿਆਨ ਕਰਦੇ ਨੇ। ਉਹ ਹਰ ਦਿਨ ਬਸ ਭਾਸ਼ਣ ਕਰਦੇ ਨੇ, ਸੁਧਾਰ ਵਾਸਤੇ ਕੋਈ ਕੰਮ ਨਹੀਂ ਕਰਦੇ। ਸਫੇਦ ਬਸਤਰ ਧਾਰਨ ਕਰਕੇ ਧਰਮ ਸਥਾਨਾਂ ਵਿੱਚ ਚੌਂਕੜੇ ਮਾਰ ਕੇ ਬੈਠ ਜਾਣ ਨਾਲ ਸੁਧਾਰ ਨਹੀਂ ਹੋਣਾ। ਜਿਨ੍ਹਾਂ ਬੁਰਾਈਆਂ ਦਾ ਜ਼ਿਕਰ ਧਰਮੀ ਲੋਕ ਕਰਦੇ ਨੇ, ਉਹਨਾਂ ਦਾ ਬਦਲ ਉਹ ਕੋਈ ਪੇਸ਼ ਨਹੀਂ ਕਰ ਸਕਦੇ। ਜਿਸ ਬੁਰਾਈ ਨੂੰ ਵੇਖ ਲਿਆ, ਉਸ ਦੇ ਵਿਰੁੱਧ ਜਹਾਦ ਛੇੜਨਾ ਪਵੇਗਾ। ਸਰਕਾਰ ਨਾਲ ਟੱਕਰ ਲੈਣੀ ਪੈ ਸਕਦੀ ਹੈ, ਜੇਲ੍ਹਾਂ ਵਿੱਚ ਜਾਣਾ ਪੈ ਸਕਦਾ ਹੈ, ਸੜਕਾਂ 'ਤੇ ਉਤਰ ਕੇ ਡਾਂਗਾਂ ਗੋਲੀਆਂ ਦਾ ਪ੍ਰਸ਼ਾਦ ਮਿਲ ਸਕਦਾ ਹੈ। ਜੇ ਅਖਬਾਰ ਗਲਤ ਹਨ ਤਾਂ ਆਪਣਾ ਅਖਬਾਰ ਚਾਲੂ ਕਰੋ। ਜੇਕਰ ਟੈਲੀਵਿਜ਼ਨ ਚੰਗੇ ਪ੍ਰੋਗਰਾਮ ਨਹੀਂ ਦਿੰਦੇ ਤਾਂ ਤੁਸੀਂ ਚੰਗੇ ਪ੍ਰੋਗਰਾਮ ਵਾਲਾ ਟੈਲੀਵਿਜ਼ਨ ਲਾਓ। ਜਿੱਥੇ ਕਿਧਰੇ ਬੁਰਾਈ ਨਜ਼ਰ ਆਉਂਦੀ ਹੈ, ਉਸ ਦੇ ਮੁਕਾਬਲੇ ਵਿੱਚ ਅੱਛਾਈ ਲਿਆਉਣ ਵਾਸਤੇ ਆਪਣਾ ਯਤਨ ਕਰੋ, ਯੋਗਦਾਨ ਪਾਓ। ਕੇਵਲ ਭਾਸ਼ਣਾਂ ਨਾਲ ਜਾਂ ਮੰਤਰ ਜਾਪਾਂ ਨਾਲ ਸਮਾਜ ਦਾ ਕੁਝ ਨਹੀਂ ਸੰਵਰਨਾ। ਇਸ ਵਾਸਤੇ ਤਪੱਸਿਆ ਦੀ ਲੋੜ ਨਹੀਂ, ਮਿਹਨਤ ਕਰਨ ਦੀ ਜ਼ਰੂਰਤ ਹੈ। ਬੁਰਾਈਆਂ ਮਾਲਾ ਫੇਰਨ ਨਾਲ ਦੂਰ ਨਹੀਂ ਹੋਣੀਆਂ, ਇਸ ਲਈ ਮੈਦਾਨ ਵਿੱਚ ਉਤਰਨਾ ਪਵੇਗਾ। ਇਸ ਧਰਤੀ ਨੂੰ ਰਹਿਣ ਜੋਗੀ ਬਣਾਉਣ ਲਈ ਉੱਦਮੀ ਲੋਕਾਂ ਨੇ ਮਕਾਨ ਬਣਾਏ ਹਨ, ਕਾਇਰ ਲੋਕ ਤਾਂ ਜੰਗਲਾਂ ਵੱਲ ਦੌੜ ਗਏ। ਇੱਥੇ ਦਰਿਆ ਨੂੰ ਬੰਨ੍ਹ ਮਾਰ ਕੇ ਨਹਿਰਾਂ ਕੱਢੀਆਂ ਗਈਆਂ। ਵਿਹਲੜ ਸਾਧ ਦਰਿਆਵਾਂ ਨੂੰ ਪਵਿੱਤਰ ਕਹਿ ਕੇ ਉਹਦੇ ਵਿੱਚ ਚੁੱਭੀਆਂ ਲਾਉਂਦੇ ਰਹੇ, ਇਸ਼ਨਾਨ ਕਰਦੇ ਰਹੇ। ਕਿਰਤ ਨੂੰ ਪਿਆਰ ਕਰਨ ਵਾਲੇ ਕਿਰਤ ਕਮਾਈ ਕਰਦੇ ਰਹੇ। ਪੁਜਾਰੀ ਟੋਲੇ ਉਹਨਾਂ ਦੀ ਕਿਰਤ 'ਤੇ ਆਪਣੀਆਂ ਗੋਗੜਾਂ ਪਾਲਦੇ ਰਹੇ, ਵਿਹਲੇ ਬੈਠ ਕੇ ਖਾਂਦੇ ਰਹੇ। ਖੇਤੀ ਕਰਨ ਵਾਲੇ ਕਿਸਾਨ ਮਜ਼ਦੂਰ ਖੇਤਾਂ ਵਿੱਚ ਪਸੀਨਾ ਬਹਾਉਂਦੇ ਰਹੇ, ਕੰਮਚੋਰ ਸਾਧ ਉਹਨਾਂ ਦੀ ਕਿਰਤ ਨੂੰ ਲੁੱਟਦੇ ਰਹੇ। ਕਾਸ਼ ਇਹ ਲੋਕ ਕਿਰਤ ਕਰਦੇ, ਸਿਰਫ ਭਾਸ਼ਣ ਨਾ ਕਰਦੇ। ਸੁਧਾਰ ਵਾਸਤੇ ਮੋਹਰੀ ਹੋ ਕੇ ਕੋਈ ਚੰਗੇਰਾ ਰੋਲ ਅਦਾ ਕਰਦੇ, ਸਿਰਫ ਭਾਸ਼ਣ ਨਾ ਝਾੜਦੇ। ਅੱਜ ਤੱਕ ਜੋ ਸੁਧਾਰ ਹੋਇਆ ਹੈ, ਸਿਆਣਪ ਅਤੇ ਮਿਹਨਤ ਨਾਲ ਹੋਇਆ ਹੈ। ਵਿਹਲੜਾਂ ਨੇ ਕਦੀ ਕੋਈ ਸੁਧਾਰ ਨਹੀਂ ਕੀਤਾ, ਉਹ ਤਾਂ ਪੁਰਾਤਨਤਾ ਨੂੰ ਹੀ ਜੱਫੀਆਂ ਪਾਈ ਬੈਠੇ ਰਹਿੰਦੇ ਨੇ। ਤੁਸੀਂ ਆਪ ਆਪਣੇ ਅੰਦਰ ਝਾਤੀ ਮਾਰਨੀ ਕਿ ਆਪਣੇ ਸਮਾਜ ਨੂੰ ਚੰਗੇਰਾ ਬਣਾਉਣ ਵਾਸਤੇ ਤੁਸੀਂ ਆਪਣਾ ਕਿਸ ਪੱਖ ਤੋਂ ਯੋਗਦਾਨ ਪਾ ਰਹੇ ਹੋ ਜਾਂ ਪਾਉਣਾ ਚਾਹੁੰਦੇ ਹੋ, ਅਮਲੀ ਤੌਰ 'ਤੇ ਕੀ ਕਰਕੇ ਵਿਖਾ ਰਹੇ ਹੋ। ਇਹਦੇ ਬਾਰੇ ਆਪਣੇ ਅੰਦਰ ਸਾਨੂੰ ਸਾਰਿਆਂ ਨੂੰ ਝਾਤੀ ਮਾਰਨੀ ਚਾਹੀਦੀ ਹੈ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।